ਬੀ ਏ ਸਮੈਸਟਰ ਵਨ ਲਾਜ਼ਮੀ ਪੰਜਾਬੀ ਦੀ ਅੱਜ ਆਪਾਂ ਅਗਲੀ ਕਹਾਣੀ ਕਰਨ ਜਾ ਰਹੇ ਹਾਂ। ਨਾਮ ਹੈਗਾ ਇੱਕ ਹਉਕਾ। ਇਸ ਦਾ ਵਿਸ਼ਾ ਵਸਤੂ ਕਰਨ ਜਾਵਾਂਗੇ, ਅੰਮ੍ਰਿਤਾ ਪ੍ਰੀਤਮ ਜੀ ਦੀ ਲਿਖੀ ਹੋਈ ਹੈ ਅਤੇ ਇਸ ਵਿੱਚ ਉਸਨੇ ਮਤਲਬ ਕਿ ਇਹ ਦਿਖਾਇਆ ਗਿਆ ਹੈ ਕਿ ਪੈਸੇ ਲੈ ਕੇ ਇੱਕ ਬੁੱਢੇ ਦੇ ਨਾਲ ਇੱਕ ਜਵਾਨ ਔਰਤ ਦਾ ਵਿਆਹ ਹੋ ਜਾਂਦਾ ਹੈ, ਜੋ ਕਿ ਬਹੁਤ ਦੁਖੀ, ਅਸੰਤੁਸ਼ਟ, ਕੁੰਠਿਤ ਅਵਸਥਾ ਦੇ ਵਿੱਚ ਜਿਹੜਾ ਹੈ ਕਹਾਣੀ ਨੂੰ ਪੇਸ਼ ਕੀਤਾ ਹੈ। ਰੋਚਕ ਹੈ, ਦਿਲਚਸਪ ਢੰਗ ਦੇ ਨਾਲ, ਮਨੋਵਿਗਿਆਨਿਕ ਸੂਝ ਨਾਲ ਪੇਸ਼ ਕੀਤਾ ਹੈ। ਕਹਾਣੀ ਦੇ ਵਿੱਚ ਅਸੀਂ ਦੇਖਦੇ ਇੱਕ ਨਿਹਾਲ ਕੌਰ ਹੁੰਦੀ, ਉਹਦੇ ਮਤਲਬ ਕਿ ਕੋਈ ਬੱਚਾ ਨਹੀਂ ਹੋਇਆ ਹੁੰਦਾ, ਇਸ ਕਰਕੇ ਉਹ ਆਪਣੇ ਜਿਹੜੇ ਸਰਦਾਰ ਪਤੀ ਦਾ ਵਿਆਹ ਹੈ ਉਹ ਕਿਸੇ ਗਰੀਬ ਘਰ ਦੀ ਵੀਰੋ ਨਾਂ ਦੀ ਮੁਟਿਆਰ ਦੇ ਨਾਲ ਕਰਾ ਦਿੰਦੀ ਹੈ। ਨਿਹਾਲ ਕੌਰ ਜਿਹੜੀ ਉਹਨੂੰ ਆਪਣੀ ਧੀ ਦੇ ਬਰਾਬਰ ਵੀ ਸਮਝਦੀ ਹੈ ਅਤੇ ਮਤਲਬ ਨੂੰਹ ਬਰਾਬਰ ਵੀ ਸਮਝਦੀ ਹੈ, ਠੀਕ ਹੈ। ਸਰਦਾਰ ਹੈ ਜਿਹੜਾ ਉਹ ਕਿਸੇ ਵੱਡੇ ਘਰ ਦੀ ਕੁੜੀ ਨਾਲ ਇਸ ਕਰਕੇ ਨਹੀਂ ਵਿਆਹ ਕਰਾਉਂਦਾ ਕਿਉਂਕਿ ਉਸਦੀ ਜਾਇਦਾਦ ਉੱਤੇ ਅੱਖ ਰੱਖ ਕੇ ਆਪਣੀ ਧੀ ਨਾਲ ਉਸਨੂੰ ਵਿਆਹੁਣਾ ਚਾਹੁੰਦੇ ਸੀ ਅਤੇ ਵਿਆਹ ਤੋਂ ਪਹਿਲਾਂ ਉਸਦੀ ਜਾਇਦਾਦ ਜਿਹੜੀ ਆਪਣੀ ਧੀ ਦੇ ਨਾਂ ਕਰਾ ਲੈਣਾ ਚਾਹੁੰਦੇ ਸੀ। ਪਰੰਤੂ ਜਿਹੜਾ ਸਰਦਾਰ ਹੈ ਉਹ ਸਿਰਫ ਜਾਇਦਾਦ ਦਾ ਵਾਰਸ ਭਾਲਦਾ ਸੀ ਅਤੇ ਉਹ ਜਾਇਦਾਦ ਉਸ ਔਰਤ ਦੇ ਨਾਂ ਕਿਵੇਂ ਕਰ ਸਕਦਾ ਜਿਹਨੂੰ ਪਤਾ ਹੀ ਨਹੀਂ ਕਿ ਵਾਰਸ ਨੂੰ ਜਨਮ ਕਦੋਂ ਦੇਣਾ ਹੈ। ਇੱਕ ਦਿਨ ਵੀਰੋ ਜਿਹੜੀ ਸੀ ਉਹ ਮਤਲਬ ਕਿ ਗਰਭਵਤੀ ਸੀ, ਪ੍ਰੈਗਨੈਂਟ ਸੀ, ਅਤੇ ਉਸਨੂੰ ਪਤਾ ਲੱਗਿਆ ਕਿ ਜੋ ਸਰਦਾਰ ਹੈ ਅਲਮਾਰੀ ਦੇ ਵਿੱਚੋਂ ਮਤਲਬ ਚਾਂਦੀ ਦੇ ਭਾਂਡੇ ਗੁੰਮ ਹੋਣ ਬਾਰੇ ਉਹਦੇ ਘਰ ਵਾਲੇ ਨੂੰ ਪਤਾ ਚੱਲ ਜਾਂਦਾ ਹੈ ਅਤੇ ਚੋਰੀ ਕਰਨ ਵਾਲੇ ਸੰਬੰਧੀ ਜਿਹੜਾ ਹੈ ਉਹ ਕਹਿੰਦਾ ਕਿ ਤਹਿਕੀਕਾਤ ਕਰੋ, ਪਤਾ ਕੱਢੋ। ਅਤੇ ਫੜੇ ਜਾਣ ਦੇ ਡਰ ਤੋਂ ਜਿਹੜਾ ਹੈ ਵੀਰੋ ਨਿਹਾਲ ਕੌਰ ਨੂੰ ਦੱਸ ਦਿੰਦੀ ਹੈ, ਆਪਣਾ ਗੁਨਾਹ ਕਬੂਲ ਕਰ ਲੈਂਦੀ ਹੈ ਅਤੇ ਉਹ ਕਹਿੰਦੀ ਹੈ ਕਿ ਅਲਮਾਰੀ ਵਿੱਚੋਂ ਚਾਂ ਚਾਂਦੀ ਦੇ ਭਾਂਡੇ ਚੋਰੀ ਕਰਕੇ ਉਹਨੇ ਆਪਣੇ ਭਰਾ ਨੂੰ ਦਿੱ ਦਿੱਤੇ ਸੀ ਤਾਂ ਕਿ ਲੋੜ ਪੂਰੀ ਕਰ ਸਕਣ। ਪਰ ਉਹ ਮਤਲਬ ਉਹ ਕਹਿੰਦੀ ਹੈ ਨਿਹਾਲ ਕੌਰ ਨੂੰ, ਪਲੀਜ਼ ਤੂੰ ਮੇਰਾ ਜਿਹੜਾ ਇਹ ਗੁਨਾਹ ਹੈ ਉਹ ਛੁਪਾ ਲਈ। ਇਸ ਦੇ ਨਾਲ ਹੀ ਉਹ ਕਹਿੰਦੀ ਹੈ ਕਿ ਅੱਗੇ ਤੋਂ ਮੈਂ ਕੋਈ ਚੀਜ਼ ਨਹੀਂ ਚੁਰਾਉਂਦੀ। ਉਹਨੇ ਦੱਸਿਆ ਕਿ ਉਹ ਜਾਣਦੀ ਆ ਕਿ ਜਿਹੜਾ ਉਹਦਾ ਪਿਓ ਹੈ ਉਹਨੇ ਆਪਦੇ ਭਰਾ ਦੇ ਕੰਮ ਦੇ ਵਾਸਤਾ ਪਾ ਕੇ ਸਰਦਾਰ ਕੋਲੋਂ ਦੋ ਹਜ਼ਾਰ ਰੁਪਇਆ ਲੈ ਕੇ ਵਿਆਹ ਕਰ ਦਿੱਤਾ ਸੀ, ਮੈਨੂੰ ਹੈ ਨਾ ਉਹਦੇ ਕੋਲ ਵੇਚ ਦਿੱਤਾ। ਇਸ ਕਰਕੇ ਉਹ ਆਪਣੇ ਮਾਪਿਆਂ ਨੂੰ ਵੀ ਆਪਦਾ ਸਕਾ ਨਹੀਂ ਸਮਝਦੀ ਅਤੇ ਅੱਗੇ ਉਹ ਕਿਸੇ ਦਾ ਘਰ ਉਜਾੜ ਕੇ ਕਿਸੇ ਦਾ ਘਰ ਨਹੀਂ ਭਰੂਗੀ। ਇਹ ਸੁਣ ਕੇ ਜਿਹੜੀ ਨਿਹਾਲ ਕੌਰ ਹੈ ਹੈ ਨਾ ਮਤਲਬ ਕਿ ਥੋੜ੍ਹਾ ਜਿਹਾ ਤਰੱਕੀ ਤਾਂ ਹੈਗੀ ਸੀ, ਪਰ ਵੀਰੋ ਦੀ ਜਿਹੜੀ ਭਰਵੀਂ ਜਵਾਨੀ ਵੱਲ ਦੇਖਦੀ ਤਾਂ ਉਹਨੂੰ ਜਾਪਦਾ ਸੀ ਕਿ ਜਿਹੜਾ ਸਰਦਾਰ ਦਾ ਹਉਕਾ, ਠੀਕ ਹੈ, ਉਹ ਹੋਕਾ ਜਿਹੜਾ ਹੈਗਾ ਉਹ ਵੀਰੋ ਨੇ ਆਪਦੀ ਛਾਤੀ ਦੇ ਵਿੱਚ ਪਾ ਲਿਆ ਹੈ। ਨਿਹਾਲ ਕੌਰ ਜਿਹੜੀ ਹੈ ਸਰਦਾਰ ਅੱਗੇ ਮਤਲਬ ਚਾਂਦੀ ਦੇ ਭਾਂਡਿਆਂ ਦੀ ਵੀਰੋ ਦੁਆਰਾ ਚੋਰੀ ਕਰਨ ਦਾ ਜਿਹੜਾ ਭੇਤ ਉਹ ਲੁਕੋ ਲੈਂਦੀ ਹੈ ਅਤੇ ਜੋ ਗਰਭਵਤੀ ਵੀਰੋ ਹੈ ਉਹ ਨਿਹਾਲ ਕੌਰ ਨੂੰ ਕਹਿੰਦੀ ਕਿ ਉਹਦਾ ਪਹਿਲਾ ਬੱਚਾ ਉਹ ਆਪਣੀ ਝੋਲੀ ਪਾ ਲਵੇਗੀ ਅਤੇ ਉਹ ਇੱਕ ਸੱਸ ਵਾਂਗੂ ਬਿਲਕੁਲ ਖੁਸ਼ ਸੀ। ਉਹਨੇ ਬੱਚੇ ਦੇ ਆਉਣ ਦੀ ਉਡੀਕ ਦੇ ਵਿੱਚ ਕਾਫੀ ਸਾਰਾ ਸਮਾਨ ਪਹਿਲੇ ਬਣਵਾ ਲਿਆ, ਚਾਂਦੀ ਦੀਆਂ ਘੰਟੀਆਂ ਵਾਲਾ ਪੰਘੂੜਾ ਝੂਲਾ ਬਣਵਾ ਲਿਆ, ਸੁੱਚੇ ਪੱਟ ਮਤਲਬ ਕੱਪੜੇ ਦੀ ਰਜਾਈ ਬਣਵਾ ਲਈ ਸੁੱਚੇ, ਹੈ ਨਾ। ਉਹਨੇ ਇੱਕ ਵਲੈਤ ਤੋਂ ਸਵੈਟਰ ਮੰਗਵਾਉਣ ਦਾ ਵੀ ਪ੍ਰਬੰਧ ਕੀਤਾ ਅਤੇ ਉਹਨੇ ਐਵੇਂ ਆ ਕਿ ਮਤਲਬ ਕਿ ਗਰਭ ਡਿੱਗੇ ਨਾ, ਕੁਛ ਨਾ ਹੋਵੇ ਨਾ, ਉਹਨੇ ਸੁੱਖ ਵੀ ਸੁੱਖੀ। ਜਿਹੜਾ ਵੀਰੋ ਹੈ ਜਣੇਪਾ ਕਹਿੰਦੀ ਮੈਂ ਆਪਣੇ ਮਾਪਿਆਂ ਦੇ ਕਰਵਾਉਂਗੀ ਅਤੇ ਜਿਹੜਾ ਸਰਦਾਰ ਇਸ ਗੱਲ ਲਈ ਤਿਆਰ ਨਹੀਂ ਸੀ। ਉਹਨੂੰ ਡਰ ਸੀ ਕਿ ਜੇ ਉਹਦੇ ਬੱਚੇ ਦੀ ਕੁੜੀ ਹੋ ਗਈ ਉਹ ਬਦਲਾ ਕੇ ਮੁੰਡਾ ਮਤਲਬ ਕਰ ਦੇਣਗੇ, ਹੈ ਨਾ, ਜੋ ਕਿ ਅੱਗੇ ਹੋ ਕੇ ਉਹਦਾ ਵਾਰਸ ਬਣੇਗਾ। ਤਾਂ ਉਹ ਇਹ ਡਰ ਨੂੰ ਮਤਲਬ ਦੂਰ ਕਰਨ ਦੇ ਲਈ ਉਹ ਕਹਿੰਦਾ ਨਿਹਾਲ ਕੌਰ ਨੂੰ ਕਿ ਤੂੰ ਵੀ ਜਾ ਉਹਦੇ ਨਾਲ।
ਜਦੋਂ ਮਾਪਿਆਂ ਦੇ ਘਰ ਵੀਰੋ ਨੇ ਮੁੰਡੇ ਨੂੰ ਜਨਮ ਦਿੱਤਾ, ਨਿਹਾਲ ਕੌਰ ਨੂੰ ਮਿਲਣ ਲੱਗ ਗਈਆਂ ਵਧਾਈਆਂ। ਤਾਂ ਉਹ ਸਵੇਰੇ ਸਰਦਾਰ ਨੂੰ ਇਹਦੀ ਸੰਬੰਧੀ ਮਤਲਬ ਫੋਨ ਕਰਨ ਲੱਗੀ ਸੀ, ਤਾਂ ਵੀਰੋ ਨੇ ਉਹਦੇ ਪੈਰ ਫੜ ਲਏ ਵੀ ਉਹ ਬੱਚਾ ਜਿਹੜਾ ਤੇਰੀ ਝੋਲੀ ਨਹੀਂ ਪਾ ਸਕਦੀ, ਕਿਉਂਕਿ ਇਹ ਬੱਚਾ ਸਰਦਾਰ ਦਾ ਨਹੀਂ ਹੈਗਾ ਅਤੇ ਉਸਦੀ ਝੋਲੀ ਦੇ ਵੀ ਕਾਬਲ ਨਹੀਂ ਹੈਗਾ। ਉਹਨੇ ਕਿਹਾ ਕਿ ਉਹਨੂੰ ਉਹਨੇ ਜੋ ਕੀਤਾ ਉਹਨੂੰ ਬਹੁਤ ਜ਼ਿਆਦਾ ਪਛਤਾਵਾ ਹੈ ਅਤੇ ਦੱਸਦੀ ਹੈ ਕਿ ਜਿਹੜਾ ਬੱਚਾ ਉਹ ਸਰਦਾਰ ਦਾ ਜੋ ਇੱਕ ਮੁਨਸ਼ੀ ਆ ਮਦਨ ਸਿੰਘ ਦਾ ਹੈ। ਉਹ ਦੱਸਦੀ ਹੈ ਕਿ ਉਹ ਮੁਨਸ਼ੀ ਉਹਨੂੰ ਜਦੋਂ ਮਿਲਣ ਲਈ ਪੇਕਿਆਂ ਲਈ ਆਇਆ ਸੀ ਤਾਂ ਸਾਰੇ ਪਿੰਡ ਦੇ ਵਿੱਚ ਗੱਲ ਫੈਲੀ ਹੋਈ ਸੀ ਕਿ ਜਿਹੜੇ ਉਹਦੇ ਮਾਪਿਆਂ ਨੇ ਤਾਂ ਪੈਸੇ ਲੈ ਕੇ ਇਹਦਾ ਵਿਆਹ ਕਿਸੇ ਬੁੱਢੇ ਨਾਲ ਕਰ ਦਿੱਤਾ ਹੈ। ਅਸਲ ਵਿੱਚ ਸਰਦਾਰ ਹੈ ਜਿਹੜਾ ਉਹਨੂੰ ਵਿਆਹੁਣ ਦੇ ਲਈ ਕਿਸੇ ਸ਼ਹਿਰ ਦੇ ਵਿੱਚ ਗਿਆ ਸੀ, ਨਾ ਕਿ ਉਹਦੇ ਪਿੰਡ ਦੇ ਵਿੱਚ। ਹੁਣ ਜਦੋਂ ਉਹ ਕਹਿੰਦੇ ਪੇਕੀ ਆਉਂਦੀ ਤਾਂ ਉਹਨੂੰ ਹਰ ਕੋਈ ਪੁੱਛ ਰਿਹਾ ਸੀ ਕਿ ਉਹਦਾ ਤੇਰਾ ਘਰ ਵਾਲਾ ਕਿੰਨਾ ਕੁ ਬੁੱਢਾ, ਤਾਂ ਮਤਲਬ ਕਿ ਉਹ ਸਾਰੀ ਮਤਲਬ ਗਲੋਂ ਲਾਹੁਣ ਦੇ ਲਈ ਉਹ ਮੁਨਸ਼ੀ ਨੂੰ ਵਿਖਾ ਦਿੰਦੀ ਸੀ ਕਿ ਮੇਰਾ ਘਰ ਵਾਲਾ ਤਾਂ ਇਹ ਆ। ਅਤੇ ਫਿਰ ਹੌਲੀ ਹੌਲੀ ਸੋਹਣੇ ਜਵਾਨ ਮੁਨਸ਼ੀ ਨੂੰ ਵੀ ਉਹਨੂੰ ਸਾਰੀ ਗੱਲ ਸਮਝਾ ਦਿੱਤੀ ਅਤੇ ਉਸ ਤੋਂ ਕੁੜੀਆਂ ਨੂੰ ਕਲੀਚੜੀਆਂ ਵੀ ਦਵਾ ਦਿੱਤੀਆਂ ਸੀ। ਪੰਜ ਛੇ ਦਿਨ ਉਹ ਪੇਕਿਆਂ ਦੇ ਰਹੀ, ਉਹਨੂੰ ਇਹ ਜਾਪਣ ਲੱਗ ਗਿਆ ਕਿ ਮੇਰਾ ਘਰ ਵਾਲਾ ਤਾਂ ਮੁਨਸ਼ੀ ਆ ਅਤੇ ਹੁਣ ਉਹ ਸਰਦਾਰ ਦੇ ਵਾਪਸ ਨਹੀਂ ਜਾਵੇਗੀ। ਨਿਹਾਲ ਕੌਰ ਨੂੰ ਕਿਹਾ ਕਿ ਉਹਨੂੰ ਮੁਨਸ਼ੀ ਬਾਰੇ ਨਾ ਦੱਸੇ, ਨਹੀਂ ਤਾਂ ਸਰਦਾਰ ਉਹਨੂੰ ਨੌਕਰੀ ਤੋਂ ਕੱਢ ਦੇਵੇਗਾ। ਮੁਨਸ਼ੀ ਵਿਆਹਿਆ ਹੋਇਆ ਵੀ, ਉਹਦੇ ਬਾਲ ਬੱਚੇ ਵੀ ਨੇ, ਉਹਦੀ ਨੌਕਰੀ ਨਹੀਂ ਛੁੱਟਣੀ ਚਾਹੀਦੀ ਅਤੇ ਨਹੀਂ ਤਾਂ ਉਹਨੂੰ ਘਰ ਨਹੀਂ ਵਸਾਉਣਾ, ਪਰ ਰਾਜੀ ਰਵੇ। ਉਸ ਨਾਲ ਉਹਨੇ ਇੱਕ ਵਾਰੀ ਤਾਂ ਇਹ ਵੇਖ ਲਿਆ ਕਿ ਜਵਾਨ ਆਦਮੀ ਕਿਹੋ ਜਿਹਾ ਹੁੰਦਾ ਹੈ। ਇਸ ਪ੍ਰਕਾਰ ਜਿਹੜਾ ਬਰਾਬਰ ਹੈ ਨਾ ਜਵਾਨ ਮਰਦ ਦੇ ਸੰਤੁਸ਼ਟੀ ਪ੍ਰਾਪਤ ਹੁੰਦੀ ਹੈ। ਅਤੇ ਇਸ ਤਰ੍ਹਾਂ ਕਹਾਣੀ ਦਾ ਵਿਸ਼ਾ ਜਿਹੜਾ ਹੈ, ਜਿਹੜਾ ਚਰਿੱਤਰ ਮਨੋਵਿਗਿਆਨਿਕ, ਕਥਾਨਕ, ਯਥਾਰਥਕ ਵੀ ਹੈ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ। ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।